ਕਿਹੜੇ ਤਪ ਨਾਲ, ਕਿਵੇਂ ਮਨ ਨੂੰ, ਕਿਹੜੇ ਤਰੀਕੇ ਨਾਲ ਮਨ ਨੂੰ ਰੋਕਿਆ ਜਾਵੇ, ਇਹ ਤਪ ਸਾਧਨਾ। ਤਰੀਕੇ ਬਹੁਤ ਨੇ ਸੰਸਾਰ ਦੇ ਵਿੱਚ, ਤਪ ਸਾਧਨਾ ਦੇ ਤਰੀਕੇ ਹੀ ਨੇ। ਸਾਧਨਾ ਹੁੰਦੀ ਹੈ ਸਮਝਣਾ ਕਿਹੜਾ ਵਧੀਆ ਤਪ ਹੈ, ਕਿਸ ਤਰੀਕੇ ਨਾਲ ਮਨ ਛੇਤੀ ਆਰਾਮ ਨਾਲ ਰੁਕ ਸਕਦਾ ਹੈ, ਸੌਖਾ ਤਰੀਕਾ ਕਿਹੜਾ ਮਨ ਨੂੰ ਜਿੱਤਣ ਦਾ, ਮਨ ਨੂੰ ਜਿੱਤਣ ਦਾ ਸੌਖਾ ਤਰੀਕਾ ਕਿਹੜਾ, ਇਹਨੂੰ ਤਪ ਸਾਧਨਾ ਕਹਿੰਦੇ ਨੇ। ਇੰਨੀਆਂ ਮੱਤਾਂ ਨੇ, ਇੰਨੀਆਂ ਮੱਤਾਂ 'ਚੋਂ ਕਿਹੜੀ ਮੱਤ ਵਧੀਆ ਉਹ ਅਪਣਾ ਲਓ, ਕਿਹੜਾ ਰਾਹ ਵਧੀਆ, ਜਿਹੜਾ ਕਾਮਯਾਬ ਵੀ ਹੈ, ਸੌਖਾ ਵੀ ਹੈ। ਮੈਨੂੰ ਆਉਣਾ ਪਿਆ। ਹਾਂਜੀ।
ਹੇਮਕੁੰਟ ਪਰਬਤ ਹੈ ਜਹਾਂ।
ਹੇਮਕੁੰਡ ਪਰਬਤ ਹੈ ਜਹਾਂ, ਜਿੱਥੇ ਹੇਮਕੁੰਡ ਪਰਬਤ ਹੈ ਨਾ ਹੁਣ ਹੈ,
ਹੈ ਲਫ਼ਜ਼।
ਹੈ ਹੁਣ ਅਜੇ ਤੇ ਮੇਰੇ ਹੁਣ ਹੇਮਕੁੰਡ ਬਣਿਆ ਹੋਇਆ ਨਾ ਹਿਰਦੇ 'ਚ, ਇੱਥੇ ਹੀ ਸਾਧਨਾ ਕਰਦਾ ਸੀ ਇਹ ਮੈਂ।
ਹੇਮਕੁੰਟ ਪਰਬਤ ਹੈ ਜਹਾਂ।
ਹਿਰਦੇ 'ਚ ਹੇਮਕੁੰਡ, ਜਿੱਥੇ ਹੁਣ ਹੇਮਕੁੰਡ ਹੈ ਨਾ ਪਰਬਤ ਮੇਰੇ ਹਿਰਦੇ 'ਚ ਬਣਿਆ ਹੋਇਆ, ਇੱਥੇ ਹੀ ਸਾਧਨਾ ਕਰਦਾ ਤਾਂ ਇਹ ਭਰਮ ਦਾ ਅੰਡਾ ਹੈ, ਇੱਥੇ ਹੀ ਐਵੇਂ ਹੁੰਦਾ। ਜੋ ਬ੍ਰਹਮੰਡੇ ਸੋਈ ਪਿੰਡੇ। ਉਦੋਂ ਤ੍ਰੇਤੇ 'ਚ ਕਰਦਾ ਤਾਂ ਹੁਣ ਮੈਂ
ਪਿੰਡੇ 'ਚ ਕਰਦਾ,
ਹੁਣ ਸਤਯੁਗ 'ਚ ਕਰਦਾ। ਹੁਣ ਹੇਮਕੁੰਡ ਤਾਂ ਸਤਯੁਗ ਹੈ। ਗੁਰ ਹਿਵਾ ਘਰ ਹੈ, ਜਿੱਥੇ ਹੇਮਕੁੰਡ ਹੈ ਉੱਥੇ ਹੀ ਸਿਰ ਪਰਬਤ ਹੈ, ਉੱਥੇ ਦਿਮਾਗ ਵੀ ਹੈ, ਸਿਰ ਵੀ ਹੈ।
ਸਪਤ ਸ੍ਰਿੰਗ ਸੋਭਿਤ ਹੈ ਤਹਾਂ।
ਉੱਥੇ ਸਪਤ ਸ੍ਰਿੰਗ ਵੀ ਸੋ ਰਿਹਾ। ਸੱਤ ਦਵਾਰ ਨੇ ਸਿਰ ਦੇ ਉੱਤੇ, ਦੋਏ ਦਵਾਰ ਥੱਲੇ ਨੇ ਗਰਦਨ ਦੇ ਥੱਲੇ, ਨੌਆਂ ਚੋਂ 10ਵਾਂ ਉਹ ਹੈ ਹਿਵਾ ਘਰ। ਸਰੀਰ ਦੇ ਨੌ ਦੁਆਰਿਆਂ ਚੋਂ ਸੱਤ ਦੁਆਰੇ ਤਾਂ ਗਰਦਨ ਦੇ ਉੱਤੇ ਉੱਤੇ ਨੇ। ਸਪਤ ਸ੍ਰਿੰਗ ਨੂੰ ਤਾਂ, ਸ੍ਰਿੰਗ ਤਾਂ ਗਰਦਨ ਨੂੰ ਕਹਿੰਦੇ ਨੇ, ਸਿੰਘ ਕਹਿੰਦੇ ਨੇ। ਸ੍ਰਿੰਗ ਦਾ ਮਤਲਬ ਸਿੰਘ। ਅੱਜ ਮੈਂ ਮੋਢਿਆਂ ਤੋਂ ਸਿੰਘੇ ਨਿਕਲਿਆ ਸਰ, ਹੋਰ ਕੀ ਹੈ। ਇਹਦੇ ਤਾਂ ਨੌ ਸੱਤ ਦੁਆਰੇ ਨੇ, ਦੋ ਇਹ ਤੋਂ ਥੱਲੇ ਨੇ ਮਲ ਮੂਤਰ ਦੇ ਜਿਹੜੇ ਨੇ। 10ਵਾਂ ਦੁਆਰਾ ਹਿਰਦੇ ਚ ਹੈ, ਜਿੱਥੇ ਉਹ
ਤਪ
ਜਿੱਥੇ ਤਪ ਸਾਧਤ, ਜਿੱਥੇ ਹੇਮਕੁੰਡ ਹੈ, 10ਵਾਂ ਦੁਆਰ ਉਹ ਹੈ।
ਸਪਤ ਸ੍ਰਿੰਗ ਤੈ ਨਾਮ ਕਹਾਵਾ।
ਸਪਤ ਸ੍ਰਿੰਗ ਤਾਂ ਕਹਿੰਦੇ ਨੇ ਇਹਨੂੰ।
ਪੰਡ ਰਾਜ ਜਹ ਜੋਗ ਕਮਾਵਾ।
ਇੱਥੇ ਪੰਡਰਾਜ ਜੋਗ ਕਰਦਾ ਜਿਹੜਾ ਮਨ ਹੈ ਨਾ, ਇਹ ਜੋਗੀ। ਪੰਡਰਾਜ ਉਹਨੂੰ ਕਹਿੰਦੇ ਨੇ ਜਿਹੜਾ ਸਰੀਰ ਤੇ ਹਕੂਮਤ ਕਰਦਾ। ਪੰਡ ਪਿੰਡ ਨੂੰ ਕਹਿੰਦੇ ਨੇ ਸਰੀਰ ਨੂੰ। ਇਹ ਮਿੱਟੀ ਦੀ ਪੰਡ ਹੈ ਨਾ। ਫਰੀਦ ਨਹੀਂ ਕਹਿੰਦਾ, ਬੰਨ੍ਹ ਉਠਾਈ ਪੋਟੜੀ, ਕਿੱਥੇ ਵੰਜਾਂ ਘੱਤ। ਉਹਨੇ ਪੋਟੜੀ ਕਹਿਤਾ, ਨੇ ਪੰਡ ਕਹਿਤਾ। ਪੰਡ ਰਾਜ ਹੈ ਜਿਹੜਾ ਸਰੀਰ ਨੂੰ ਮੈਂ ਕਹਿੰਦਾ, ਉਹ ਪੰਡ ਹੈ ਸਾਰੇ। ਉਹ ਜਿਹੜਾ ਪੰਡੋ ਰਾਜ ਹੈ ਨਾ ਉਹਨਾਂ ਦਾ, ਪੰਡਵਾਂ ਦਾ ਬਾਪ, ਉਹਨੇ ਜੋਗ ਨਹੀਂ ਕਮਾਇਆ, ਬਿਲਕੁਲ ਗਲਤ ਹੈ।
ਉਹ ਤਾਂ ਵਿਸ਼ਨੂੰ ਭਗਤ ਨੇ, ਕ੍ਰਿਸ਼ਨ ਨਾਲ ਜੁੜੇ ਹੋਏ ਨੇ, ਸ਼ਿਵ ਜੀ ਨਾਲ ਉਹਨਾਂ ਦਾ ਸੰਬੰਧ ਕੋਈ ਨਹੀਂ। ਉਹ ਜੋਗ ਕਮਾਉਣਾ ਹੁੰਦਾ ਸ਼ਿਵ ਜੀ ਦਾ, ਜੋਗੀ ਤਾਂ ਸ਼ਿਵ ਜੀ ਹੈ, ਉਹ ਤਾਂ ਵਿਸ਼ਨੂੰ ਨਾਲ ਜੁੜੇ ਹੋਏ ਨੇ, ਕ੍ਰਿਸ਼ਨ ਨਾਲ। ਉਹਨਾਂ ਨੇ ਜੋਗ ਕਦ ਕਮਾਇਆ? ਕਦ ਸਮਾਧੀ ਲਾਉਂਦਾ ਸੀ, ਉਹ ਤਾਂ ਘਰੋਂ ਹੀ ਨਹੀਂ ਗਿਆ ਪੰਡਰਾਜ ਤਾਂ। ਘਰੋਂ ਗਿਆ ਸਾਬਤ ਕਰਨ ਪੰਡਰਾਜ ਨੇ ਕਦ ਜੋਗ ਕਮਾਇਆ? ਨਾ ਜੋਗ ਕਮਾਇਆ ਉਹਨਾਂ ਨੇ ਪਾਂਡਵਾਂ ਨੇ। ਉਹ ਤਾਂ ਗਏ ਨੇ ਪਹਾੜ 'ਚ, ਜਾਂਦੇ ਜਾਂਦੇ ਰਾਹ 'ਚ ਮਰ ਮੁਰ ਗਏ ਸਾਰੇ ਹੀ ਬਰਫ਼ 'ਚ। ਨਾ ਉਹਨਾਂ ਨੇ ਜੋਗ ਕਮਾਇਆ, ਨਾ ਉਹਨਾਂ ਦੇ। ਨਾਲੇ ਪੰਡ ਰਾਜ ਤਾਂ ਉਹਨਾਂ ਦੇ ਬਾਪ ਤਾ। ਪੰਡ ਰਾਜ ਉਹਨਾਂ ਦੇ ਬਾਪ ਨੂੰ ਕਹਿ ਸਕਦੇ ਹੋ ਤੁਸੀਂ, ਜੇ ਕਹਿ ਸਕਦੇ ਹੋ ਉਹਨਾਂ ਨੂੰ ਵੀ। ਜੇ ਉਹਨਾਂ ਦੇ ਅਰਥ ਕਰਨੇ, ਪੰਡ ਰਾਜ ਉਹਨਾਂ ਦਾ ਬਾਪ ਹੈ। ਇਹ ਪਾਂਡੋ ਪੁੱਤਰ ਨੇ ਇਹਨਾਂ ਦਾ ਨਾਮ। ਇਤਿਹਾਸ ਪੜ੍ਹ ਕੇ ਦੇਖੋ,
ਪਾਂਡੂ ਪੁੱਤਰ।
ਪਾਂਡੋ ਪੁੱਤਰ ਕਿਹਾ ਇਹਨਾਂ ਨੂੰ। ਤੁਸੀਂ ਇਹਨਾਂ ਨੂੰ ਕਿਵੇਂ ਜੋੜਤਾ ਲਿਆ ਕੇ? ਇਹ ਪੰਡਤ ਨੇ ਸ਼ਰਾਰਤ ਕੀਤੀ ਹੋਈ ਹੈ। ਸ਼ਰਾਰਤ ਪੰਡਤ ਨੇ ਕੀਤੀ ਸੀ, ਬੁੱਝਣੀ ਅਸੀਂ ਸੀ। ਬਈ ਬੁੱਝਣੀ ਅਸੀਂ ਸੀ, ਸ਼ਰਾਰਤ ਪੰਡਤ ਨੇ ਕੀਤੀ ਸੀ। ਤੁਸੀਂ ਇਹਦੀ ਨਫ਼ਰਤ ਕਰਤੀ ਤੇ ਮੂਰਖ ਹੋਏ ਨਾ ਫਿਰ। ਕੋਈ ਸ਼ਰਾਰਤ ਕਰਕੇ ਤੁਹਾਨੂੰ ਉਲਟੇ ਰਾਹ ਪਾ ਦੇਵੇ ਤੇ ਫਿਰ ਸ਼ਰਾਰਤ ਕਰਨ ਵਾਲਾ ਸਿਆਣਾ ਹੋਇਆ, ਤੁਸੀਂ ਮੂਰਖ ਹੋਏ। ਤੁਸੀਂ ਤਾਂ ਪੰਡਤ ਨਾਲੋਂ ਵੀ ਮੂਰਖ ਹੋ। ਪੰਡਤ ਨੂੰ ਮੂਰਖ ਬਾਣੀ ਕਹਿੰਦੀ ਹੈ, ਪੰਡਤ ਨਾਲੋਂ ਮੂਰਖ ਤੁਸੀਂ ਹੋ। ਸਾਡੇ ਵਿਦਵਾਨ ਪੰਡਤ ਨਾਲੋਂ ਵੀ ਮੂਰਖ ਨੇ, ਬਾਣੀ ਗੁਰਮੁਖ ਪੰਡਤ ਨੂੰ ਮੂਰਖ ਮੰਨਦੇ ਨੇ। ਪਰ ਪੰਡਤਾਂ ਨੇ ਮੂਰਖ ਵਿਦਵਾਨ ਬਣਾਏ ਹੋਏ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ। ਇਹ ਤਾਂ ਪੰਡਤਾਂ ਨਾਲੋਂ ਵੀ ਥੱਲੇ ਨੇ। ਜਿਹਨੂੰ ਪੰਡਤ ਮੂਰਖ ਬਣਾ ਗਿਆ, ਜਿਹਨੂੰ ਮੂਰਖ ਹੀ ਮੂਰਖ ਬਣਾ ਜਵੇ, ਉਹ ਕਿੱਥੇ ਖੜੇ ਨੇ? ਜਿਹਨੂੰ ਅਸੀਂ ਮੂਰਖ ਕਹਿੰਦੇ ਆ, ਉਹਨਾਂ ਨੇ ਇਹਨਾਂ ਨੂੰ ਮੂਰਖ ਬਣਾਤਾ। ਇਹ ਤਾਂ ਇੱਕ ਡਿਗਰੀ ਹੋਰ ਥੱਲੇ ਨੇ ਖੜੇ। ਮਹਾਮੂਰਖ ਨੇ ਇਹ, ਮਹਾਮੂਰਖ। ਮੂਰਖ ਤੋਂ ਵੱਡਾ ਤਾਂ ਫਿਰ ਮਹਾਮੂਰਖ ਹੋ ਸਕਦਾ। ਪੰਡਤਾਂ ਨਾਲੋਂ ਜ਼ਿਆਦਾ ਮੂਰਖ ਨੇ ਇਹ।
ਤਹਿ ਹਮ ਅਧਿਕ ਤਪੱਸਿਆ ਸਾਧੀ।
ਤਹਿ ਹਮ ਅਧਿਕ ਤਪੱਸਿਆ ਸਾਧੀ। ਹਿਰਦੇ 'ਚ ਟਿਕ ਕੇ ਅਸੀਂ, ਭਰਮ ਦੇ ਆਂਡੇ 'ਚ ਟਿਕ ਕੇ ਅਸੀਂ ਬਹੁਤ ਦੇਰ ਤ੍ਰੇਤੇ 'ਚ ਸੁੱਖ ਲਿਆ, ਤਪੱਸਿਆ ਸਾਧੀ। ਸਮਝ, ਉੱਥੇ ਸਮਝ ਹਾਸਲ ਕੀਤੀ ਹੈ। ਸਮਝ ਹਾਸਲ ਕੀਤੀ ਹੈ, ਸਮਝ।
ਮਹਾਕਾਲ ਕਾਲਕਾ ਅਰਾਧੀ।
ਮਹਾਕਾਲ ਔਰ ਕਾਲਕਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਆਪਣੇ ਮਾਤਾ ਪਿਤਾ ਦੀ ਆਰਾਧਨਾ ਕੀਤੀ ਹੈ। ਆਪਣੇ ਮਾਤਾ ਪਿਤਾ ਕੌਣ ਹੈ ਜੋਤ ਦੇ ਲੈਵਲ ਤੇ? ਮਹਾਕਾਲ ਔਰ ਕਾਲਕਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਉਹਨੇ ਕਿਹਾ ਮਹਾਕਾਲ ਕਾਲਕਾ ਤੋਂ ਮੇਰਾ ਛੁਟਕਾਰਾ ਨਹੀਂ, ਕਿਸੇ ਦੇਵੀ ਦੇਵਤੇ ਦੀ ਆਰਾਧਨਾ ਨਹੀਂ ਕੀਤੀ।
ਮਹਾਕਾਲ ਕੌਣ ਹੁੰਦਾ? ਜਿਹੜਾ ਸ਼ਿਵ ਜੀ ਦਾ ਵੀ ਕਾਲ ਹੈ।
ਕਾਲ ਹੂੰ ਕੋ।
ਕਾਲ ਹੂੰ ਕਾਲ ਹੈ ਜਿਹੜਾ, ਉਹ ਕੌਣ ਹੈ? ਹੁਕਮ। ਹੁਕਮ ਦੇ ਵਿੱਚ ਅਸੀਂ ਜੁੜੇ ਰਹੇ ਹਾਂ।
ਕਾਲ ਕਾ ਆਰਾਧੀ, ਮਹਾਕਾਲ ਕਾਲ ਕਾ ਆਰਾਧੀ।
ਕਾਲ ਕਾਲ ਉੱਥੇ ਜਿਹੜੀ ਤਪੱਸਿਆ ਸਾਧੀ ਹੈ ਨਾ, ਸਮਝੀ ਹੈ, ਉਹ ਸਮਝੀ ਹੋਈ ਉਹ ਲਿਖੀ ਹੈ ਪਿੱਛੇ ਫੋਕਟ ਧਰਮ ਨੇ ਸਾਰੇ, ਉੱਥੇ ਹੀ ਸਮਝੀ ਹੈ ਬੈਠ ਕੇ। ਜਿਹੜੀ ਸਮਝੀ ਹੈ ਦੱਸੀ ਨਹੀਂ ਹੋਈ ਪਿੱਛੇ। ਫੋਕਟ ਜਿਹੜੇ ਸਾਰੀਆਂ ਮੱਤਾਂ ਦੀ ਜਿਹੜੀ ਆਹ ਕੀਤੀ ਹੈ ਨਾ,
ਇਹੀ ਆਰਾਧੀ ਹੈ।
ਉੱਥੇ ਸਮਝੀ ਹੈ ਬੈਠ ਕੇ ਤ੍ਰੇਤੇ 'ਚ। ਇੱਥੇ ਦੇਖ ਕੇ ਵੀ ਇਹ ਵੀ ਪਾਗਲ ਨੇ, ਉਹ ਵੀ ਪਾਗਲ ਨੇ, ਉਹ ਵੀ ਪਾਗਲ ਨੇ। ਉਹ ਵੇਖੇ ਉੱਥੋਂ ਉਹਨਾਂ ਨੂੰ ਇੱਥੇ ਦੀਂਹਦਾ, ਇਹਨਾਂ ਨੂੰ ਉਹ ਨਹੀਂ ਦੀਂਹਦੇ। ਤ੍ਰੇਤੇ ਵਾਲੇ ਸਾਨੂੰ ਦੇਖਦੇ ਨੇ, ਅਸੀਂ ਤ੍ਰੇਤੇ ਵਾਲਿਆਂ ਨੂੰ ਨਹੀਂ ਦੇਖਦੇ। ਮੈਂ ਜਿਹੜੇ ਬਾਹਰ ਦੇਖਦੇ ਨੇ ਬੈਠੇ, ਜਿਹੜੇ ਖੇਡ ਰਹੇ ਨੇ ਬਾਹਰਲਿਆਂ, ਉਹਨਾਂ ਨੂੰ ਨਹੀਂ ਪਤਾ ਸਾਨੂੰ ਕੌਣ ਕੌਣ ਕਿਵੇਂ ਦੇਖ ਰਿਹਾ। ਉਹ ਤਾਂ ਆਪਣਾ ਖੇਲਣ ਧਿਆਨ ਹੈ,
ਖੇਲਣ ਵਾਲਾ ਤਾਂ ਖੇਡ ਰਿਹਾ।
ਖੇਲਣ ਵਾਲੇ ਦਾ ਖੇਡਣ ਧਿਆਨ ਹੈ। ਉਹ ਦੇਖ ਰਹੇ ਨੇ, ਅਸੀਂ ਖੇਡ ਰਹੇ ਹਾਂ।
ਮਹਾਕਾਲ ਕਾਲ ਕਾ ਆਰਾਧੀ।
ਮਹਾਕਾਲ ਕਾਲਕਾ ਵੀ ਉੱਥੇ ਰਹਿੰਦੀ ਹੈ, ਉੱਥੇ ਤੱਕ ਚਲੇ ਗਏ।
ਕਾਲ ਕਾ ਕੀ ਹੈ? ਮਹਾਕਾਲ ਕਾਲ ਕਾ ਆਰਾਧੀ।
ਕਾਲਕਾ ਪਿਤਾ ਉਹੀ ਮਹਾਕਾਲ ਦਾ ਹੀ ਕਾਲਕਾ ਹੈ। ਜੇ ਪੁਰਖ ਬਾਚਕ ਕਹਿ ਦਈਏ ਤਾਂ ਮਹਾਕਾਲ ਹੈ, ਜੇ ਮਾਂ ਕਹਿ ਦਈਏ ਤਾਂ ਕਾਲਕਾ ਹੈ।
ਪਿਤਾ ਮਾਤਾ ਇੱਕੋ ਹੀ।
ਇੱਕ ਦਾ ਹੀ ਨੋ ਹੈ ਦੋਏ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ
ਹਾਂ,
ਪਿਤਾ ਮਾਤਾ
ਮਾਤਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਦੋ ਨਹੀਂ ਹਨ, ਨੌ ਦੋ ਲੱਗਦੇ ਨੇ ਸਾਨੂੰ। ਨੌ ਤੋਂ ਦੋ, ਤਾਂ ਹੀ ਮੇਰਾ ਮਾਤਾ ਕਿਹਾ ਨਾ, ਮੇਰੀ ਮਾਤਾ ਨਹੀਂ ਕਿਹਾ।
ਇਹ ਬਿਧ ਕਰਤ ਤਪੱਸਿਆ ਭਇਓ।
ਜਦ ਇਸ ਤਰੀਕੇ ਨਾਲ ਮੈਂ ਤਪੱਸਿਆ ਕਰ ਰਿਹਾ ਸੀ, ਉੱਥੇ ਬੈਠਾ ਸੁਰਗ ਲੋਕ ਦੇ ਵਿੱਚ ਸਮਝ ਰਿਹਾ ਸੀ, ਸਾਰਿਆਂ ਤੇ ਦ੍ਰਿਸ਼ਟੀ ਸੀ ਇੱਥੇ। ਧਰਮ ਦੇ ਖੇਤਰ ਦੇ ਵਿੱਚ ਸਾਰਿਆਂ ਤੇ ਨਿਗਾਹ ਸੀ, ਕੋਈ ਕੀ ਕਰ ਰਿਹਾ, ਕਿਉਂ ਨਹੀਂ ਲੋਕ ਨਿਕਲ ਰਹੇ ਫਸੇ ਹੋਏ, ਕਿੱਥੇ ਗਲਤੀ ਕੋਈ ਕਰ ਰਿਹਾ ਹੈ। ਉੱਥੇ ਦੀ ਗੱਲ ਸਮਝੀ ਹੋਈ ਇੱਥੇ ਦੱਸੀ ਹੈ। ਜੋ ਗੱਲ ਪਹਿਲਾਂ ਸਮਝੀ ਉਹੀ ਦੱਸੀ ਹੈ ਨਾ।
ਦਵੈ ਤੇ ਏਕ ਰੂਪ ਹੈ ਗਇਓ।
ਉੱਥੇ ਪੜ੍ਹਾਈ ਕੀਤੀ ਹੈ ਬਹਿ ਕੇ, ਪੜ੍ਹਾਈ ਉੱਥੇ ਕੀਤੀ ਹੈ ਜਿਹੜੀ ਇੱਥੇ ਦੱਸੀ ਹੈ। ਹੁਣ ਪੜ੍ਹਾਈ ਕਿਤੋਂ ਕਰਕੇ ਹੀ ਗਿਆਨ ਹੁੰਦਾ ਹੈ। ਇਹ ਉੱਥੇ ਪੜ੍ਹਾਈ ਕੀਤੀ ਹੈ ਕਹਿੰਦੇ ਅਸੀਂ। ਹੁਣ ਤਾਂ ਦੱਸਤੀ ਇੱਥੇ ਆ ਕੇ ਤਾਂ।
ਤ੍ਰੇਤੇ ਚ।
ਹਾਂ, ਤੇਰੇ ਤੇ
ਤ੍ਰੇਤੇ ਪੜ੍ਹਾਈ।
ਜਦ ਉਹ ਕਮੈਂਟਰੀ ਦੇਖਣ ਵਾਲੇ ਕਰਦੇ ਨੇ ਵੀ ਉਹਨੇ ਫਲਾਣੇ ਨੇ ਆਹ ਗਲਤੀ ਕੀਤੀ, ਉਹਨੂੰ ਉਹ ਬਾਲ ਛੱਡ ਦੇਣੀ ਚਾਹੀਦੀ ਸੀ, ਐਸੀ ਬਾਲ ਸੀ ਉਹਨੇ।